ਲੜਾਈ ਇਹ ਤੋਂ ਉੱਪਰ ਵੀ ਲੜਨੀ ਪੈ ਸਕਦੀ ਹੈ। ਅਸੀਂ ਜਦੋਂ ਸ਼ੁਰੂ ਕਰਿਆ ਸੀ, ਇੱਥੇ ਉਸ ਦਿਨ ਪਹਿਲੇ ਦਿਨ ਐਸਪੀ ਤੇ ਡਿਪਟੀ ਸਾਹਿਬ ਆਏ ਸੀਗੇ, ਨਾਲ ਹੋਰ ਮੁਲਾਜ਼ਮ ਸੀਗੇ। ਕਹਿੰਦੇ ਭਾਈ ਹੋਰ ਕਿਤੇ ਧਰਨਾ ਨਹੀਂ ਲੱਗਾ, ਸਾਡੇ ਤੇ ਸਰਕਾਰ ਦਾ ਪ੍ਰੈਸ਼ਰ ਆ ਵੀ ਤੁਸੀਂ ਰਹਿਣ ਦਿਓ। ਅਸੀਂ ਤਾਂ ਸੀਗੇ ਤਿੰਨ ਜਾਣੇ ਸੀ, ਹਰਦੀਪ ਸੀ ਤੇ ਦੋ ਕੁ ਜਣੇ ਹੋਰ ਸੀਗੇ, ਮੈਂ ਸੀਗਾ। ਮੈਂ ਕਿਹਾ ਜੀ ਗੱਲ ਸੁਣ ਲਓ, ਤੁਹਾਡੇ ਕੋਲ ਪਾਵਰ ਵੀ ਆ, ਤੁਸੀਂ ਧਰਨਾ ਡੱਲੇਵਾਲ ਸਾਹਿਬ ਦਾ ਏਦਾਂ ਮੋਰਚਾ ਚੁਕਾਇਆ, ਪਰ ਅਸੀਂ ਚਾਹੇ ਚਾਰ ਆ ਚਾਹੇ ਤਿੰਨ ਆ, ਜੇ ਅਸੀਂ ਭੱਜਣ ਲਈ ਨਹੀਂ ਆਏ, ਅਸੀਂ ਸਾਨੂੰ ਲੈ ਚੱਲੋ, ਕੋਈ ਗੱਲ ਨਹੀਂ, ਫਿਰ ਸਾਡੇ ਹੋਰ ਭਰਾ ਆ ਜਾਣਗੇ, ਧਰਨਾ ਨਹੀਂ ਚੱਕ ਹੋਣਾ ਜਿੰਨਾ ਚਿਰ ਸਰਕਾਰ ਜਿਹੜੀ ਇਹ ਗਲਤ ਨੀਤੀ ਲੈ ਕੇ ਆਈ ਆ ਵਾਪਸ ਨਹੀਂ ਲੈਂਦੀ। ਤੇ ਭਰਾਵੋ, ਮੈਂ ਤੁਹਾਨੂੰ ਦੱਸ ਦਿੰਦਾ, ਜੁਗਾਂ ਜੁਗਾਂ ਤੋਂ ਦੁਨੀਆ ਚੱਲਦੀ ਆਈ ਆ, ਮਨੁੱਖੀ ਜੀਵਨ ਜੁਗਾਂ ਜੁਗਾਂ ਤੋਂ ਚੱਲਦਾ ਆਇਆ। ਸਾਰੀਆਂ ਚੀਜ਼ਾਂ ਬਿਨਾਂ ਸਰ ਸਕਦਾ, ਵੱਡੀਆਂ ਗੱਡੀਆਂ ਬਿਨਾਂ ਸਰ ਸਕਦਾ, ਵੱਡੀਆਂ ਬਿਲਡਿੰਗਾਂ ਬਿਨਾਂ ਸਰ ਸਕਦਾ, ਤੇ ਪਰ ਰੋਟੀ ਬਿਨਾਂ ਨਹੀਂ ਚੱਲ ਸਕਦੀ ਦੁਨੀਆ। ਤੇ ਇਸ ਕਰਕੇ ਜਿਹੜੀ ਇਹ ਸਰਕਾਰ ਆਪਾਂ ਬਣਾਈ ਸੀ, ਇਹ ਆਪਣੀ ਰੋਟੀ ਖੋਹਣ ਨੂੰ ਪੈ ਗਈ। ਤੇ ਇੰਨੀਆਂ ਜ਼ਮੀਨਾਂ, ਇੰਨੇ ਲੋਕ ਉਜਾੜ ਕੇ ਇਹਨਾਂ ਨੇ ਪਤਾ ਨਹੀਂ ਕਿਹੜੀ ਸਾਡੀ ਵਿਕਾਸ ਕਰਾਉਣਾ। ਤੇ ਸਾਨੂੰ ਸਮਝ ਨਹੀਂ ਆਉਂਦੀ, ਜਿਹੜੇ 92 95 ਅਸੀਂ ਬਣਾਏ ਸੀ, ਉਹਨਾਂ ਨੇ ਪਤਾ ਨਹੀਂ ਕੀ ਲੈਣਾ ਉਹਨੇ ਕੇਜਰੀਵਾਲ ਤੋਂ। ਉਹ ਇਹ ਭੁੱਲ ਗਏ ਵੀ ਕੇਜਰੀਵਾਲ ਨੇ ਨਹੀਂ ਤੁਹਾਨੂੰ ਬਣਾਇਆ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਅੱਗੇ ਦੀ ਬਖਸ਼ਿਸ਼ ਕੀਤੀ ਆ। ਭਗਵੰਤ ਮਾਨ ਤੇ ਗੁਰੂ ਮਹਾਰਾਜ ਤੇ ਸੰਗਤ ਦੀ ਏਡੀ ਬਖਸ਼ਿਸ਼ ਹੋਈ, ਉਹਨੂੰ ਨਾਇਕ ਬਣਾਇਆ ਸੀ ਲੋਕਾਂ ਨੇ, ਨਾਇਕ ਉਹ ਖਲਨਾਇਕ ਬਣ ਗਿਆ। ਚਲੋ ਭਰਾਵੋ, ਕੋਈ ਗੱਲ ਨਹੀਂ, ਆਪਾਂ ਲੜਾਈ ਲੜਨੀ ਆ ਤੇ 1% ਵੀ ਆਪਣੇ ਮਨ 'ਚ ਨਹੀਂ ਹੈਗਾ। ਲੋਕਾਂ ਦੇ ਇਕੱਠ ਮੂਹਰੇ ਕੁਛ ਨਹੀਂ ਖੜਦਾ, ਸਰਕਾਰਾਂ ਸਰਕੂਰਾਂ ਉੱਡ ਜਾਂਦੀਆਂ ਨੇ। ਤੇ ਬਾਕੀ ਮੈਂ ਇੱਕ ਹੋਰ ਬੇਨਤੀ ਕਰਦਾ, ਜਿੱਥੇ ਵੀ ਕਿਤੇ ਇਕੱਠ ਹੁੰਦੇ ਆ, ਕੋਈ ਜਥੇਬੰਦੀਆਂ ਕਰਦੀਆਂ ਨੇ, ਇਹ ਲੜਾਈ 'ਚ ਆਪਾਂ ਨੂੰ ਉਹਨਾਂ ਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਚਾਹੀਦਾ। ਤੇ ਆਪਣਾ 24 ਤਰੀਕ ਨੂੰ ਜਿਹੜਾ ਮੁੱਲਾਂਪੁਰ ਇਕੱਠ ਹੋਣਾ ਸੀ ਐਸਕੇਐਮ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਉਹ ਸਮਰਾਲੇ ਹੋਣ ਜਾ ਰਿਹਾ। ਉੱਥੇ ਵੀ ਆਪਾਂ ਵੱਡੀ ਗਿਣਤੀ 'ਚ ਪਹੁੰਚਣਾ ਸਾਰਿਆਂ ਨੇ। ਲੜਾਈ ਜਿਹੜੀ ਆ ਹਠ, ਤਿਆਗ ਤੇ ਸਬਰ ਨਾਲ ਲੜੀ ਜਾਂਦੀ ਹੈ। ਅੱਜ ਸਾਡੇ ਨੌਜਵਾਨ ਆਏ ਸੀ, ਮੈਂ ਇਹਨਾਂ ਨੂੰ ਕਿਹਾ ਬੈਠੋ, ਵੀ ਬੈਠਣ ਵਾਲੀ ਲੜਾਈਆਂ ਲੜੀਆਂ ਜਾਂਦੀਆਂ ਨੇ। ਤੇ ਇਹ ਤਾਂ ਕੁਝ ਵੀ ਨਹੀਂ, ਇੱਥੇ ਤਾਂ ਕੌਮ ਖਾਤਰ, ਪੰਜਾਬ ਖਾਤਰ ਏਡੇ ਏਡੇ ਲੋਕ ਹੋਏ ਨੇ, ਸਾਡੇ ਯੋਧੇ ਹੋਏ ਨੇ ਆਜ਼ਾਦੀ ਖਾਤਰ, ਸ਼ਹੀਦ ਭਗਤ ਸਿੰਘ ਵਰਗੇ, 23-23 ਸਾਲ ਦੇ ਸ਼ਹੀਦ ਕਰਤਾਰ ਸਿੰਘ ਸਰਾਭੇ ਵਰਗੇ, ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਆਪਣੀ ਤਾਂ ਲੜਾਈ ਓ ਕੁਛ ਨਹੀਂ ਇਹ, ਠੀਕ ਆ, ਆਪਾਂ ਲੜਾਂਗੇ ਵੀ, ਜਿੱਤਾਂਗੇ ਵੀ। ਇੰਨਾ ਹੀ ਕਹਿਣਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਲਵੀਰ ਸਿੰਘ ਜੋਧਾ ਦਾ। ਮੈਂ ਬੇਨਤੀ ਕਰੂੰਗਾ ਵੀਰਾਂ ਨੂੰ ਸਾਰਿਆਂ ਨੂੰ ਪ੍ਰਸ਼ਾਦਾ ਛਕਣ ਦੇ ਲਈ ਆ ਵਿਚਾਲੇ ਸੈਂਟਰ ਦੇ ਵਿੱਚ ਲਾਈਨ ਬਣਾ ਲਓ, ਇੱਕ ਦੂਜੇ ਨਾਲ ਪਿੱਠ ਲਾ ਕੇ। ਤੇ ਇੱਕ ਦੂਜੇ ਨਾਲ ਪਿੱਠ ਲਾ ਲਿਓ ਸੈਂਟਰ ਦੇ ਵਿੱਚ, ਤਾਂ ਕਿ ਡਬਲ ਲਾਈਨ ਬਣ ਜੂਗੀ ਸੈਂਟਰ ਦੇ ਵਿੱਚ। ਇੱਥੇ ਆ ਕੇ ਹੋਰ ਹੋ ਜਾਓ ਪਿੱਛੇ ਨੂੰ ਮਾੜਾ ਮਾੜਾ।
ਮੇਰਾ ਹੱਲ ਕਰ ਲਓ ਜੋ ਉਹਨੇ ਤੁਹਾਨੂੰ ਦੱਸਤਾ।